ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਬਈ ਸਿਰੇ ਦੀਆਂ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਜਿਹੜਾ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਬਾਈ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ, ਬਾਕੀ ਸਕਰੀਨ ਤੇ ਚੱਲ ਰਿਹਾ।
ਬਾਈ ਅੱਠ ਸੌ ਸੰਤਾਲੀ।
ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਡਾਕਟਰ ਸਾਹਿਬ ਕੰਮ ਬਹੁਤ ਵਧੀਆ ਚੱਲਦਾ।
ਸਹੀ ਆ ਬਾਈ। ਕਿਵੇਂ ਰਹੀ ਪਹਿਲਾਂ ਵਾਲੀ ਵੀਡੀਓ ਫਿਰ?
ਹਾਂ, ਪਰਸੋਂ ਵੀਡੀਓ ਪਾਈ ਸੀ ਡਾਕਟਰ ਸਾਹਿਬ, ਬਹੁਤ ਵਧੀਆ ਚੱਲੀ ਆ।
ਠੀਕ ਆ,
ਹਾਂ, ਆਪਣਾ ਮਾਲ ਸੇਲ ਹੋ ਗਿਆ ਵਧੀਆ ਉਹ।
ਠੀਕ ਆ ਬਾਈ।
ਹਾਂ, ਬੱਸਾਂ ਆਪਣੇ ਕੋਲ ਉਹਦੇ ਬਹੁਤ ਚੰਗਾ ਸੀਗੀਆਂ ਪਰਸੋਂ।
ਹਾਂ, ਡਾਇਮੰਡ ਪੀਸ ਹੀ ਆਉਂਦੇ ਆ ਨਾ।
ਹਾਂ, ਡੈਮੜੀ ਆਉਂਦਾ ਡਾਕਟਰ, ਅੱਜ ਵੀ ਡੈਮੜੀ ਆ।
ਠੀਕ ਆ ਬਾਈ।
ਹਾਂ, ਇੱਕ ਨੰਬਰ ਡਾਕਟਰ ਕੁਆਲਿਟੀ, ਸਾਰੇ ਫਾਰਮ ਦੇ ਬੱਚੇ ਹੁੰਦੇ ਆਪਣੇ ਕੋਲ ਅੱਗੇ ਵੀ, ਤੇ ਫਾਰਮ ਵਾਲੇ ਬਾਈ ਆਪਾਂ ਤੋਂ ਲੈ ਜਾਂਦੇ ਆ।
ਹੂੰ, ਕੁਆਲਿਟੀ ਇੱਕ ਨੰਬਰ ਆਉਂਦੀ ਆ ਨਾ ਬਾਈ। ਹੂੰ, ਸਹੀ ਆ ਬਾਈ।
ਹਾਂ ਹਾਂ, ਮੌਕੇ ਦੀ ਡਾਕਟਰ, ਦੰਦਾਂ ਦੀ, ਗੁੰਮੀ ਦੀ, ਥਣਾਂ ਦੀ, ਆਪਣੇ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੁਕੜੀ ਚੀਜ਼ ਕਹਾਂਗੇ।
ਕੋਈ ਮੌਕੇ ਦੀ ਕੋਈ ਫੌਂਟ ਹੋਵੇ। ਹੂੰ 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 ਠੀਕ ਆ ਬਾਈ।
ਹਾਂ, ਅੱਜ ਉਹ ਤਾਂ ਡਾਕਟਰ ਸੇਵਾ ਦਾ ਹੁੰਦਾ, ਆਪਾਂ ਤੋਂ ਗੱਪ ਜੇ ਨਹੀਂ ਵੱਜਦੇ।
ਹੂੰ, ਸੀਮਨ ਤੇ ਰਿਕਾਰਡ ਆਪਾਂ ਦੱਸਣਾ ਕੋਈ ਨਹੀਂ ਹੈ ਨਾ ਬਾਈ। ਠੀਕ ਆ,
ਹਾਂ, ਕਿੰਨਾ ਚਿਰ ਆਪਾਂ ਹੱਥੀ ਨਹੀਂ ਭਰਾਉਂਦੇ ਡਾਕਟਰ, ਓਨਾ ਚਿਰ ਆਪਾਂ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ ਬਾਈ। ਸਹੀ।
ਜਦੋਂ ਹੱਥੀਂ ਭਰਾਇਆ ਬਹੁਤ ਆਪਾਂ ਕਹਿ ਸਕਦੇ ਹਾਂ, ਚਾਹੇ ਕੋਈ ਖੂਨ ਟੈਸਟ ਕਰਾ ਕੇ ਲੈ ਜੇ। ਹੁਣ ਜੇ ਆਪਾਂ ਹੋਰ ਦੱਸ ਦਈਏ, ਅਗਲਾ ਖੂਨ ਟੈਸਟ ਤੇ ਹੋਰ ਕਹਿ ਦੇ, ਫਿਰ ਉੱਥੇ ਆਪਾਂ ਬਿਨਾਂ ਗੱਲ ਤੋਂ ਬੇਇੱਜ਼ਤੀ ਹੋ ਜਾਂਦੀ ਹੈ।
ਹੂੰ ਹੂੰ ਸਹੀ ਗੱਲ ਆ, ਸਹੀ ਆ ਬਾਈ।
ਆਪਾਂ ਉਹ ਗੱਲ ਨਾਲ ਸਹਿਮਤ ਨਹੀਂ। ਬਾਕੀ ਬੱਚੇ ਬਰੀਡ ਵਾਲੇ ਡਾਕਟਰ ਰਲਦੇ ਹੀ ਨਹੀਂ।
ਬਾਕੀ ਬਾਈ ਨਿਰਖ ਪਿਰਖੀ ਇੰਨੀ ਕਰਦਾ ਵੀ ਮੰਨ ਕੇ ਚੱਲ ਬੱਚਾ ਵਾਕਈ ਚੰਗਾ ਹੁੰਦਾ ਕਿ ਨਹੀਂ ਬਾਈ?
ਹਾਂ
ਜਿਵੇਂ ਆਹ ਬੱਚਾ ਦੇਖ ਲੈ ਲੈ।
ਡਾਕਟਰ, ਪੂਰੇ ਡਾਕਟਰ ਇੱਕ ਨੰਬਰ ਬੱਚਾ, ਕਿੱਡੀ ਬੱਸੀ ਆ, ਪੂਰੇ ਸਾਲ ਦੀ ਬੱਸੀ ਆ।
ਹੂੰ, ਠੀਕ ਆ।
ਹਾਂ, ਤੇ ਦੰਦੋਂ ਖੀਰੀ ਆ, ਤੈਨੂੰ ਦੰਦ ਦਿਖਾਉਣੇ ਪੱਟ ਕੇ।
ਹੂੰ, ਕੱਦ ਫੁੱਲ ਆ, ਦੰਦ ਬਾਈ ਕਹਿੰਦਾ ਦਿਖਾਣੇ, ਕੱਦ ਵੱਡਾ, ਇਹ ਨਾ ਸਮਝੋ ਵੀ ਦੋ ਦੰਦ ਹੋ ਚਾਰ ਦੰਦ ਹੋ।
ਹਾਂ ਹਾਂ, ਲੈ
ਲੈ ਬਾਈ ਪੱਟੀ ਮਾਰ ਕੇ ਬਸ ਠੀਕ ਆ, ਜਮਾ ਖੀਰੀ ਆ ਦੰਦ।
ਹਾਂ, ਚਾਰ ਹੀ ਥਣ ਡਾਕਟਰ।
ਠੀਕ ਆ।
ਹਾਂ, ਕੋਈ ਮੌਕਾ ਨਹੀਂ, ਕੋਈ ਗੁੰਮੀ ਨਹੀਂ।
ਹੂੰ, ਫੇਸ ਦੀ ਬਿਊਟੀ, ਬੋਦੀ ਬਾਦੀ, ਪ੍ਰਿੰਟ, ਪਲੀ ਵੀ ਫੁੱਲ, ਸੀਮਨ ਦੇ ਜਮਾ ਕਾਬਲ ਕਿ ਨਹੀਂ ਬਾਈ?
ਕੱਦ ਦੇਖ ਡਾਕਟਰ ਬੱਸੀ ਦਾ।
ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਛੇ ਫੁੱਟ ਕੱਦ।
ਹਾਂ ਹਾਂ, ਛੇ ਫੁੱਟ ਕੱਦ ਆਪਣਾ, ਸਾਢੇ ਚਾਰ ਫੁੱਟ ਤੋਂ ਕੱਦ ਬੱਸੀ ਦਾ ਉੱਤੇ ਹੋਊ
ਠੀਕ ਆ। ਹੂੰ, ਸਹੀ ਗੱਲ ਆ।
ਸਾਲ ਦੀ ਦਾ।
ਕਿਆ ਬਾਤਾਂ ਨੇ ਬਾਈ।
ਤੇ ਥਣ ਥੁਣਾ ਇੰਨਾ ਨਜਾਇਜ਼ ਚੰਗਾ ਲੱਗਿਆ ਵਾ ਜਿੰਨਾ ਵੀ ਕਹਿ ਦੇਵੇ ਹੈ।
ਝੋਲੀ ਦਿਖਾਈ ਦਿੰਨੇ ਆਪਾਂ ਨੇੜ ਤੋਂ, ਦਿਖਾਈ ਦਿੰਨੇ ਝੋਲੀ।
ਹਾਂ, ਦਿਖਾ ਦਿਓ, ਦਿਖਾ ਦਿਓ।
ਹੂੰ, ਚਾਰ ਥਣ ਹੋਣਗੇ। ਲੈ ਬਲ ਬੁਲ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਹਨਾ।
ਹਾਂ, ਮਹਾ ਡਾਕਟਰ ਬਹੁਤ ਚੰਗਾ ਥਣ ਲੱਗਿਆ ਵਾ।
ਤੋਰ ਦੇ ਬਾਈ ਪਰੇ ਨੂੰ, ਹੱਕ ਦੇ ਮੜੀ ਜੀ। ਲੈ
ਇੰਨੀ ਚੰਗੀ ਬੱਸੀ ਯਾਰ, ਤੂੰ ਐ ਮੰਨ ਵੀ ਨਾ ਪੰਦਰਾਂ ਮਹੀਨਿਆਂ ਦੇ ਨਾਲ ਟੀਕਾ ਲੈਣਾ ਬੱਸੀ ਨੇ।
ਸਹੀ ਗੱਲ ਆ ਬਈ, ਟੀਕੇ ਦੇ ਕਾਬਲ, ਬਸ ਹੀਟ ਚ ਆਉਣ ਦੀ ਦੇਰੀ ਆ।
ਹਾਂ, ਜਮਾਂ ਡਾਕਟਰ ਕਾਬਲਾ ਬੱਸੀ।
ਹਾਂ, ਬਰੀਡ ਇੱਕ।
ਬਾਕੀ ਅੰਦਰੋਂ ਵੀ ਆਪਣੇ ਘਰੋਂ ਚਾਹੇ ਕੋਈ ਬੱਸੀ ਟੈਸਟ ਕਰਾ ਕੇ ਲੈ ਜੇ, ਉਹ ਚੀਜ਼ ਦੀ ਵੀ ਆਪਣੀ ਡਾਕਟਰ ਗਾਰੰਟੀ ਹੋਊਗੀ।
ਠੀਕ ਆ, ਠੀਕ ਆ ਬਾਈ।
ਹਾਂ ਹਾਂ, ਵਿੱਚ ਇਹ ਬੱਸਾਂ 'ਚ ਪ੍ਰੋਬਲਮ ਆਉਣ ਲੱਗ ਗਈ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਬਾਈ ਕਹਿੰਦਾ ਆਪਾਂ ਨੂੰ ਕੋਈ ਇਤਰਾਜ਼ ਨਹੀਂ ਬਾਈ ਜੇ ਅੰਦਰੋਂ ਚੈੱਕ ਕਰਵਾਉਣਾ। ਠੀਕ ਆ।
ਆਪਣੇ ਘਰੇ ਆਪਣੀ ਸੌ ਪਰਸੈਂਟ ਗਾਰੰਟੀ ਹੈ, ਬਾਹਰ ਡਾਕਟਰ ਕੋਈ ਗਾਰੰਟੀ ਨਹੀਂ ਹੁੰਦੀ ਇਹ ਚੀਜ਼ਾਂ ਸਾਹਾਂ ਦੀ, ਠੀਕ ਆ ਨਾ?
ਹੂੰ, ਠੀਕ ਆ। ਹਾਂ ਸਹੀ ਆ, ਨਹੀਂ ਜ਼ਰੂਰੀ ਹੈ ਬਾਈ।
ਹਾਂ ਹਾਂ, ਆਪਣੇ ਘਰੋਂ ਜਿਵੇਂ ਮਰਜ਼ੀ ਕੋਈ ਬੰਦਾ ਟੈਸਟ ਕਰਾ ਸਕਦਾ।
ਹੂੰ, ਸਹੀ ਗੱਲ ਆ, ਜਿਹੜੀ ਮਰਜ਼ੀ ਤਸੱਲੀ ਕਰ ਲੈ ਆਪਣੇ ਘਰੇ ਕਿ ਨਹੀਂ।
ਹਾਂ ਹਾਂ, ਕੋਈ ਮਰਜ਼ੀ ਕਰ ਲੈ ਡਾਕਟਰ। ਹਾਂ, ਕਿਹੜੀ ਚੀਜ਼ ਆਪਾਂ ਕਹਾਂਗੇ।
ਹੂੰ, ਹੁਣ ਦੰਦ ਆਪਾਂ ਦਿਖਾਤੇ ਵੀਡੀਓ 'ਚ, ਝੋਲੀ ਦਿਖਾਤੀ, ਕੱਦ ਦਾ ਅੰਦਾਜ਼ਾ ਲਵਾਤਾ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਠੀਕ ਹੈ ਕਿ ਨਹੀਂ?
ਹਾਂ, ਦੰਦੋਂ ਖੀਰੀ ਆ, ਇਧਰੋਂ ਮਾਰ ਦੋ ਕੈਮਰਾ, ਦੇਖ ਬੱਸੀ ਪਲੀ ਵੀ ਆ ਡਾਕਟਰ। ਹਾਂ, ਦੇ ਦੜੰਗੇ ਲਾਉਂਦੀ ਫਿਰਦੀ ਆ ਬੱਸੀ ਪੂਰੇ ਭਲੀ ਵੀ, ਪਿੱਛੋਂ ਦੇਖ ਤੂੰ ਕਿੰਨੀ ਨਰੋਈ ਆ ਬੱਸੀ।
ਤੋਰਾ ਚੈੱਕ ਕਰ ਲਓ। ਸਹੀ ਗੱਲ ਆ ਬਾਈ, ਕਿਆ ਬਾਤ। ਹੂੰ, ਸਹੀ ਗੱਲ ਆ ਬਾਈ।
ਹਾਂ, ਬਾਕੀ ਸਿੱਧੀ ਆ ਜਮਾ ਡਾਕਟਰ, ਕੋਈ ਢੂਹੀ ਨਹੀਂ ਚਾਹੀਦੀ, ਲੈਣਾ ਹੀ ਦੇਣਾ, ਕੰਨ ਭੋਰਾ ਭੋਰਾ ਹੀ ਆ।
ਹੂੰ, ਤੇ ਮੁੱਲ ਜਾਇਜ਼ ਹੋ?
ਡਾਕਟਰ ਮੁੱਲ ਜਾਇਜ਼ ਕਰਾਂਗੇ, ਅੱਗੇ ਵੀ ਆਪਾਂ ਜਾਇਜ਼ ਕਰਦੇ ਆ ਤਾਂ ਹੀ ਮਾਲ ਵਿਕਦਾ, ਆਪਾਂ ਭਾਅ ਵੱਡੇ ਕਰਦੇ ਹੀ ਨਹੀਂ, ਜਮਾਂ ਜਾਇਜ਼ ਕਰਾਂਗੇ ਡਾਕਟਰ।
ਠੀਕ ਆ। ਹੂੰ, ਬਾਹਲਾ ਮੁੱਲ ਨਹੀਂ, ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਜਾਇਜ਼ ਰੱਖਾਂਗੇ। ਤੋਰਾ, ਬਰੀਡ, ਪ੍ਰਿੰਟ ਇੱਕ ਨੰਬਰ ਹੈ।
ਆ ਇੱਥੋਂ ਦਿਖਾ ਬੱਸੀ ਕਿੰਨੀ ਚੰਗੀ ਆ ਦੇਖ।
ਕਿਆ ਬਾਤ ਆ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਨਾ।
ਹਾਂ ਡਾਕਟਰ, ਬਾਹਲੀ ਚੰਗੀ ਬੱਸੀ ਆ ਦੇਖ ਤੂੰ, ਝੋਲੀ 'ਚ ਬਲ ਪੈਂਦੇ ਆ।
ਹੂੰ, ਸਹੀ ਆ ਬਾਈ।
ਹਾਂ,
ਅੱਗੇ ਬਾਈ ਆ ਗਈ ਦੋ ਨੰਬਰ।
ਦੋ ਨੰਬਰ ਤੇ ਆ ਗਈ ਡਾਕਟਰ।
ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਡਾਕਟਰ ਹੈਗੀ ਆਪਣੀ ਦਸ ਕੁ ਮਹੀਨਿਆਂ ਦੀ।
ਦਸਾਂ ਮਹੀਨਿਆਂ ਦਾ ਬੱਚਾ।
ਹਾਂ, ਦਸ ਕੁ ਮਹੀਨਿਆਂ ਦਾ ਬੱਚਾ, ਕੁਆਲਿਟੀ ਵਾਲੇ ਪਾਸੇ ਤਾਂ ਡਾਕਟਰ ਸਿਰੇ ਹੀ ਅੱਜ ਆਪਣੇ ਕੋਲੇ।
ਕੁਆਲਿਟੀ ਚੈੱਕ ਕਰ ਕਿ ਨਹੀਂ? ਹੂੰ, ਝੋਲੀ ਕਿਵੇਂ ਆ?
ਹਾਂ, ਚਾਰ ਥਾਂ ਡਾਕਟਰ, ਚੈੱਕ ਕਰਾਓ
ਲੈ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਚਾਰ ਥਣ, ਬੱਚਾ ਇੱਕ ਨੰਬਰ ਆ ਕਿ ਨਹੀਂ ਬਾਈ?
ਡਾਕਟਰ, ਬੱਚਾ ਬਾਹਲਾ ਨਜਾਇਜ਼ ਚੰਗਾ ਡਾਕਟਰ, ਬਰੀਡ ਵਾਲਾ ਦਾ ਸਿਰੇ ਹੋਇਆ ਪਿਆ ਬੱਚੇ ਦਾ ਅੱਜ।
ਹੂੰ, ਬਰੀਡ ਬਾਹਲੀ ਆ ਬੱਚੇ ਤੇ, ਬਿਊਟੀ ਚੈੱਕ ਕਰੋ। ਸਹੀ ਗੱਲ ਆ ਬਾਈ।
ਹਾਂ,
ਉੱਤੋਂ ਪੱਧਰ, ਚਾਰ ਥਣ, ਦੰਦੋਂ ਖੀਰੀ, ਨਾਸਾਂ ਗੁਲਾਬੀ, ਬਰੀਡ ਫੁੱਲ।
ਦੰਦੋਂ ਖੀਰੀ ਦੀ ਡਾਕਟਰ ਗਾਰੰਟੀ ਹੈ, ਮੌਕੇ ਗੁੰਮੀ ਦੀ ਵੀ ਗਾਰੰਟੀ ਆਪਣੇ ਬੱਚਿਆਂ ਦੀ।
ਹੂੰ, ਸਹੀ ਆ ਬਾਈ।
ਅਗਲਾ ਚਾਹੇ ਉਹਦੇ ਘਰੇ ਜਾ ਕੇ ਚੈੱਕ ਕਰ ਲੇ, ਜੇ ਕੋਈ ਗੁੰਮੀ ਹੋਵੇ ਉਹ ਚੀਜ਼ ਦੀ ਵੀ ਆਪਣੀ ਗਾਰੰਟੀ ਹੋ, ਮੌਕੇ ਦੀ ਵੀ ਗਾਰੰਟੀ ਆ।
ਹੂੰ, ਠੀਕ ਆ।
ਹਾਂ, ਆਪਣੇ ਬੱਚਿਆਂ 'ਚ ਕੋਈ ਨੁਕਸ ਨਹੀਂ ਹੁੰਦਾ।
ਹੂੰ,
ਹਾਂ, ਬਾਕੀ ਬੱਚਾ ਦੇਖਣਾ ਨਹੀਂ ਜਾਇਜ਼ ਚੰਗਾ।
ਸਹੀ ਗੱਲ ਆ। ਬਿਊਟੀ ਚੈੱਕ ਕਰੋ ਕਰਮ।
ਭੋਰਾ ਡਾਕਟਰ ਝੱਲ ਰਹੀ ਬੱਚੇ ਦੇ ਥੱਲੇ।
ਹਾਂ, ਝਾਲਰ ਝੁੱਲਰ ਭੋਰਾ ਨਹੀਂ ਹੈਗੀ, ਬਰੀਡ ਹੀ ਬਾਹਲੀ ਆ ਬੱਚੇ ਤੇ।
ਹਾਂ, ਭੋਰਾ ਨਹੀਂ ਡਾਕਟਰ। ਹਾਂ ਡਾਕਟਰ, ਬੜੀ ਬਰੀਡ ਆ ਬੱਚੇ ਦੀ।
ਇਹੋ ਜਿਹੇ ਬੱਚੇ ਬਹੁਤ ਘੱਟ ਮਿਲਦੇ ਆ ਕਿ ਨਹੀਂ ਬਾਈ?
ਨਾ ਨਾ ਡਾਕਟਰ, ਪ੍ਰਿੰਟ ਹੀ ਨਹੀਂ ਮਿਲਦਾ।
ਹੂੰ, ਤੇ ਮੁੱਲ ਤਾਂ ਜਾਇਜ਼ ਹੀ ਰੱਖਾਂਗੇ ਨਾ ਬਾਈ, ਬਾਹਲਾ ਮੁੱਲ ਨਹੀਂ ਕਰਦੇ।
ਡਾਕਟਰ ਮੁੱਲ ਜਮਾ ਜਾਇਜ਼ ਹੀ ਰੱਖਾਂਗੇ। ਨਾ ਨਾ, ਅੱਜ ਬਾਹਲਾ ਨੀ ਮੁੱਲ ਕਰਨਾ, ਅੱਗੇ ਵੀ ਜਾਇਜ਼ ਹੁੰਦੇ ਡਾਕਟਰ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਹਾਂ, ਖਿੱਚ ਕੇ ਮੁੱਲ ਕਰਾਂਗੇ ਬਾਈ ਕਹਿੰਦਾ।
ਹਾਂ ਹਾਂ, ਜਮਾ ਡਾਕਟਰ ਇੱਕ ਨੰਬਰ ਬੱਸੀ ਵਾਲਾ, ਨਾ ਸਾਨੂੰ ਸਾਂ ਗੁਲਾਬੀ ਆ, ਬਾਕੀ ਪ੍ਰਿੰਟ ਪ੍ਰੂੰਟ ਦੇ ਕੇ ਨਾ ਚੰਗਾ, ਭੋਰਾ ਭੋਰਾ ਕੰਨ ਬੱਸੀ ਦੇ।
ਉੱਤੋਂ ਪੱਧਰ, ਪ੍ਰਿੰਟ, ਚਾਰ ਥਣ, ਨਾਸਾਂ ਨੂਸਾਂ ਗੁਲਾਬੀ, ਦੰਦੋਂ ਖੇ। ਹੂੰ, ਕਿਆ ਬਾਤ ਆ ਬਿਊਟੀ ਚ। ਸਹੀ ਗੱਲ ਆ ਬਈ।
ਹਾਂ, ਜਮਾ ਇੱਕ ਨੰਬਰ ਬੱਚੇ ਆਪਣੇ।
ਲੈ, ਹੂੰ, ਜਿੰਨਾ ਬੋਲ ਲਾ ਉਹਨਾਂ ਥੋੜਾ ਕਹਿੰਦੇ ਬਾਈ।
ਉਹ ਨਾ ਥੋੜਾ ਡਾਕਟਰ ਜਿੰਨਾ ਮਰਜ਼ੀ ਬੋਲੀ ਚੱਲ, ਬਾਕੀ ਜਿਹੜੀ ਜਾਤ ਆ ਉਹ ਕਾਹਨੂੰ ਗੁੱਝੀ ਰਹਿੰਦੀ ਆ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂ, ਆ ਬੋਲਦੇ ਡਾਕਟਰ ਬਰੀਡ, ਇਧਰੋਂ ਮਾਰਦੇ ਕੈਮਰਾ, ਲੰਮਾਈ ਦੇਖ ਬੱਚੀ ਚ ਕਿੰਨੀ ਆ।
ਬਰੀਡ ਤਾਂ ਆਪ ਬੋਲਦੀ। ਹੂੰ, ਲੈ ਸਹੀ ਗੱਲ।
ਹਾਂ, ਖੜਨੀ ਖੁੜਨੀ ਜਮਾ ਸਿੱਧੀ ਆ।
ਹੂੰ, ਸਿਰਾ ਯਾਰ ਹਨਾ, ਇੱਕ ਨੰਬਰ ਚੀਜ਼ ਆ, ਬਿਊਟੀ ਪ੍ਰਿੰਟ।
ਹੂੰ, ਜਮਾ ਡਾਕਟਰ ਕੰਨ ਦੇ ਭੋਰਾ ਭੋਰਾ ਕੰਨ ਡਾਕਟਰ, ਜਮਾ ਜਮਾ ਇੱਕ ਨੰਬਰ ਬੱਚੇ ਆ।
ਹੂੰ, ਤੇ ਮੁੱਲ ਖਿੱਚ ਕੇ ਹੋਣਗੇ, ਪਹਿਲਾਂ ਵੀ ਮੁੱਲ ਜਾਇਜ਼ ਹੀ ਹੁੰਦੇ ਆ, ਬਾਹਲੇ ਮੁੱਲ ਨਹੀਂ ਕਰਨੇ।
ਜਮ ਹਾਂ, ਮੁੱਲ ਜਾਇਜ਼ ਕਰਾਂਗੇ ਡਾਕਟਰ, ਅੱਗੇ ਵੀ ਜਾਇਜ਼ ਹੁੰਦੇ ਆ।
ਠੀਕ ਹੈ। ਅੱਗੇ ਲਾਸਟ ਤੇ ਆ ਗਿਆ ਬੱਚਾ। ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਅੱਠ ਨੌ ਮਹੀਨਿਆਂ ਦਾ ਬੱਚਾ।
ਠੀਕ ਆ ਬਾਈ। ਥਣ ਚਾਰ ਆ ਗਏ।
ਹਾਂ, ਚਾਰ ਥਾਂ ਡਾਕਟਰ।
ਲੈ ਬਾਈ, ਚਾਰ ਥਣ, ਕੱਲਾ ਕੱਲਾ ਥਣ ਪੂਰੇ ਵਧੀਆ।
ਹਾਂ, ਗੁਲਾਬੀ ਥਾਣਾਗੇ ਤੇ ਬਾਕੀ ਬੱਚਾ ਬਹੁਤ ਚੰਗਾ।
ਹਾਂ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ। ਹੂੰ,
ਬਾਕੀ ਕੰਨ ਕੁੰਨ ਡਾਕਟਰ ਬੜਾ ਛੋਟਾ ਲੱਗਿਆ ਵਾ।
ਸਹੀ ਗੱਲ ਆ।
ਹਾਂ,
ਕਿਆ ਬਾਤ ਆ। ਫੇਸ ਦੀ ਬਿਊਟੀ ਚੈੱਕ ਕਰੋ, ਤੋਰਾ, ਪ੍ਰਿੰਟ।
ਇੱਕ ਨੰਬਰ ਲੰਮਾਈ ਰੱਖੀ ਬੱਚੇ ਦੀ।
ਹੂੰ, ਲੰਮਾ ਲੰਮਾ ਫੁੱਲ ਆ।
ਹਾਂ, ਲੰਮਾ ਦੇਖ ਕਿੰਨਾ ਬੱਚਾ।
ਕਿਆ ਬਾਤ ਆ ਬਈ।
ਹਾਂ, ਇੱਕ ਨੰਬਰ ਆ, ਨਾ ਕੋਈ ਭੋਰਾ ਝੱਲ ਦਾ ਕੁਛ ਨਹੀਂ।
ਹੂੰ, ਹੱਕ ਦੇ ਮਾੜਾ ਜਿਹਾ। ਹੂੰ, ਲੈ,
ਕੱਖਾਂ ਨੂੰ ਬਾਹਲਾ ਪੈਂਦਾ ਨਾ ਇਹ ਚਾਰੂ ਬਾਹਲਾ।
ਵੈਸੇ ਰਿਕਾਰਡ ਤਾਂ ਚੰਗਾ ਹੀ ਹੋਊਗਾ ਹਨਾ ਬਾਈ?
ਰਿਕਾਰਡ ਦਾ ਡਾਕਟਰ ਐ ਮੰਨਾ ਯਾਰ, ਅਗਲਾ ਤਾਂ ਆਪਾਂ ਨੂੰ ਪੈਂਤੀ ਪਲੱਸ ਹੀ ਕਹਿੰਦਾ ਇਹਦੀ ਮਾਂ ਦਾ।
ਠੀਕ ਆ।
ਬਾਕੀ ਯਾਰ ਦੁੱਧ ਸੇਵਾ ਦਾ ਹੁੰਦਾ, ਜੇ ਇਹੋ ਜਿਹੇ ਬੱਚੇ ਯਾਰ ਸਾਂਭ ਜਾਣ, ਨਹੀਂ ਤੀਹ ਲੀਟਰ ਤੋਂ ਘੱਟ ਦਿੰਦੇ ਡਾਕਟਰ।
ਸੇਵਾ ਦਾ ਹਨਾ ਬਾਈ। ਹੂੰ ਸਹੀ ਆ ਬਾਈ।
ਹਾਂ, ਹੁਣ ਕਿਸੇ ਨੂੰ ਪੁੱਛ ਲੈ, ਹੁਣ ਪੈਂਤੀ ਚਾਲੀ ਦੇ ਲੋਕਾਂ ਦੇ ਮੂੰਹ ਤੇ ਚੜਿਆ ਵਾ, ਦੇਖਦੇ ਹੀ ਆਪਾਂ।
ਹੂੰ ਸਹੀ ਗੱਲ ਆ। ਹੂੰ
ਤੇ ਨਹੀਂ ਇਹੋ ਜਿਹੇ ਬੱਚੇ ਤੀਹ ਲੀਟਰ ਤਾਂ ਕੱਢ ਹੀ ਸਕਦੇ ਆ।
ਕੱਢ ਹੀ ਸਕਦੇ ਆ ਬਾਈ।
ਉਹ ਬੇਲ ਦੇਖ ਡਾਕਟਰ ਕਿੰਨੀ ਲੰਮੀ ਹੈ ਬੱਚੇ ਦੀ, ਬਾਕੀ ਖੜਨੀ ਦੇਖ ਕਿੰਨੀ ਚੰਗੀ ਹੈ।
ਹੂੰ ਖੜਨੀ ਖੁੜਨੀ ਕਿੰਨੀ ਚੰਗੀ। ਸਹੀ ਗੱਲ ਆ ਬਾਈ।
ਕੋਈ ਭੋਰਾ ਬੈਂਗ ਨਹੀਂ ਕਿਤੇ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਗੋਲ ਆ ਬੱਚੀ ਚਾਰ ਚੁਫੇਰੇ।
ਹੂੰ ਠੀਕ ਆ ਬਾਈ।
ਹਾਂ, ਕੋਈ ਲੰਗ ਨਹੀਂ।
ਤੇ ਤਿੰਨਾਂ ਦਾ ਬਾਈ ਇਕੱਠੀਆਂ ਦਾ ਕਰਨਾ ਮੁੱਲ ਫਿਰ?
ਆਪਾਂ ਡਾਕਟਰ ਫੋਨ ਤੇ ਹੀ ਕਰ ਦਿਆਂਗੇ ਯਾਰ ਅੱਜ।
ਜੈ ਜੀ ਹੋ ਬਾਈ।
ਹਾਂ, ਜਾਇਜ਼ ਕਰਾਂਗੇ, ਜਮਾਂ ਖਿੱਚ ਕੇ ਕਰਾਂਗੇ।
ਠੀਕ ਆ ਬਾਈ। ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ ਮੁੱਲ।
ਹਾਂ, ਫੋਨ ਤੇ ਹੀ ਕਰ ਦਿਆਂਗੇ, ਜਾਇਜ਼ ਹੀ ਹੁੰਦੇ ਆ।
ਮੁੱਲ ਵੈਸੇ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਜਿਹੜੀਆਂ ਗੱਲਾਂ ਕਹਿਤੀਆਂ ਸਾਰੀਆਂ ਗੱਲਾਂ ਦੀ ਬਾਈ ਕਹਿੰਦਾ ਗਾਰੰਟੀ ਹੋ।
ਹਾਂ, ਆਪਾਂ ਉਹਦੇ ਤੋਂ ਉਤਰਾਂਗੇ।
ਠੀਕ ਹੈ ਕਿ ਨਹੀਂ? ਠੀਕ ਆ।
ਹਾਂ ਡਾਕਟਰ, ਕਿਹੜੀ ਗੱਲ ਕਹੀ ਤੀ ਉਹ ਤੇ ਉਤਰਾਂਗੇ ਆਪਾਂ।
ਹੂੰ ਸਹੀ ਆ।
ਹਾਂ, ਇਹ ਆਪਾਂ ਕੋਈ ਫੋਨ ਤੇ ਪੁੱਛ ਲੈ, ਚਾਹੇ ਆਪਦੇ ਘਰੇ ਜਾ ਕੇ ਚੈੱਕ ਕਰ ਲੈ, ਮੌਕੇ ਗੁੰਮੀ ਦੀ ਗਾਰੰਟੀ ਆ, ਚਾਰ ਚਾਰ ਥਣਾਂ ਦੀ ਗਾਰੰਟੀ ਆ, ਦੋਨੋਂ ਖੀਰੀਆਂ ਦੀ ਗਾਰੰਟੀ ਆ।
ਹੂੰ ਸਹੀ ਆ। ਓਕੇ ਬਾਈ।
ਹਾਂ, ਅੱਗੇ ਵੀ ਆਪਾਂ ਗਾਰੰਟੀ ਲੈਨੇ, ਹੁਣ ਵੀ ਲੈਨੇ ਆ।
ਹੂੰ ਸਹੀ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।